Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੁਲਿਸ ਜ਼ਿਲ੍ਹਾ ਬਟਾਲਾ ਦੇ ਥਾਣਾ ਕਿਲ੍ਹਾ ਲਾਲ ਸਿੰਘ 'ਚ ਤੈਨਾਤ ਹੈੱਡ ਕਾਂਸਟੇਬਲ ਜੁਗਰਾਜ ਸਿੰਘ ਦੀ ਹਰ ਪਾਸੇ ਚਰਚਾ ਹੋ ਰਹੀ ਹੈ ਅਤੇ ਸਮਾਜਿਕ ਸੰਸਥਾਵਾਂ ਵੀ ਇਸ ਨੌਜਵਾਨ ਨੂੰ ਇਸ ਦੀ ਦਲੇਰੀ ਅਤੇ ਜਜ਼ਬੇ ਕਾਰਨ ਸਨਮਾਨਿਤ ਕਰ ਰਹੀਆਂ ਹਨ। ਇਸ ਪੁਲਿਸ ਕਾਂਸਟੇਬਲ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ 'ਚ ਡੁੱਬਦੀ ਹੋਈ ਇੱਕ ਲੜਕੀ ਦੀ ਜਾਨ ਬਚਾਈ ਹੈ, ਪਰ ਬਾਵਜੂਦ ਇਸ ਦੇ ਇਸ ਕਾਰਜ ਨੂੰ ਉਹ ਆਪਣੀ ਡਿਊਟੀ ਹੀ ਦੱਸ ਰਿਹਾ ਹੈ ਅਤੇ ਕਹਿੰਦਾ ਕੋਈ ਵਾਹਵਾਹੀ ਨਹੀਂ ਖੱਟਣੀ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸੰਗਠਨ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ। ਔਰ ਜਿਸ ਦਿਨ ਇਹ ਸੰਗਠਨ ਦਾ ਨੀਂਹ ਪੱਥਰ ਰੱਖਿਆ ਸੀ, ਉਸ ਦਿਨ ਇੱਕ ਸੋਚ ਬਣਾਈ ਸੀ ਕਿ ਜਿਹੜੇ ਲੋਕ ਪੰਜਾਬ ਦੇ ਲਈ, ਸਾਡੇ ਦੇਸ਼ ਦੇ ਲਈ ਔਰ ਪੰਜਾਬੀਆਂ ਦੇ ਲਈ ਜੀਂਦੇ ਨੇ ਔਰ ਬਹਾਦਰੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਦਾ ਉਤਸ਼ਾਹ ਵਧਾਇਆ ਜਾਏਗਾ। ਇਸ ਲੜੀ ਦੇ ਤਹਿਤ ਅੱਜ ਅਸੀਂ ਜੁਗਰਾਜ ਸਿੰਘ ਜੀ ਨੂੰ ਸਨਮਾਨਿਤ ਕੀਤਾ ਵਾ ਔਰ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਜੁਗਰਾਜ ਸਿੰਘ ਜੀ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਇਹ ਨਹੀਂ ਲੱਗਾ ਵੀ ਮੈਂ ਵੀ ਜਾ ਸਕਦਾ ਵਾਂ, ਮੇਰੀ ਵੀ ਮੌਤ ਹੋ ਸਕਦੀ ਹੈ, ਲੇਕਿਨ ਉਹਨਾਂ ਨੂੰ ਉਸ ਵੇਲੇ ਇੱਕੋ ਹੀ ਚਿੰਤਾ ਸੀ ਕਿ ਅਸੀਂ ਲੜਕੀ ਦੀ ਜਾਨ ਬਚਾਉਣੀ ਹੈ। ਔਰ ਮੈਂ ਸਮਝਦਾ ਵਾਂ ਕਿ ਇਹੋ ਜਿਹੇ ਬਹਾਦਰ ਲੋਕਾਂ ਨੂੰ ਸਾਡੇ ਸਮਾਜ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ, ਉਤਸ਼ਾਹਤ ਵੀ ਕਰਨਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇਨਾਮ ਵੀ ਦੇਣਾ ਚਾਹੀਦਾ।
ਦੇਖੋ ਜੀ, ਮੇਰਾ ਨਾਮ ਡਾਕਟਰ ਰਿਸ਼ਵ ਹੈ ਤੇ ਮੈਂ ਅੱਜ ਜਿਹੜੇ ਸੰਗਠਨ ਦੇ ਅਨੁਰਾਲਾ ਸਾਹਿਬ ਨੇ, ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਇਹ ਇਹਦੇ ਕੋਈ ਜਵਾਬ ਨਹੀਂ ਨੇ, ਕਿਉਂਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਜਿਹੜੇ ਸਾਡੇ ਹੈੱਡ ਕਾਂਸਟੇਬਲ ਜੀ ਨੇ ਜੁਗਰਾਜ ਜੀ, ਉਹਨਾਂ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਜੀ। ਕੁਝ ਵੀ ਹੋ ਸਕਦਾ ਸੀ, ਠੰਡ ਦਾ ਮਾਹੌਲ ਹੈ, ਸੌ ਤੋਂ ਵੱਧ ਬੰਦਾ ਜਿਹੜਾ ਉਸ ਨਹਿਰ ਲਾਗੇ ਉਸ ਇਨਸੀਡੈਂਟ ਨੂੰ ਹੁੰਦੇ ਦੇਖ ਰਿਹਾ ਸੀ, ਪਰ ਉਹਨਾਂ ਦਾ ਰਿਫਲੈਕਸ ਇੰਨਾ ਸਟਰੋਂਗ ਸੀਗਾ ਕਿ ਉਹਨਾਂ ਨੇ ਸਿੱਧੀ ਛਾਲ ਮਾਰੀ ਤੇ ਉਸ ਲੜਕੀ ਦੀ ਜਾਨ ਬਚਾ ਲਈ। ਸੋ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ ਤੇ ਇਹਨਾਂ ਦੇ ਸੰਗਠਨ ਦਾ, ਜਿਹੜਾ ਰਾਸ਼ਟਰੀ ਸੰਗਠਨ ਹੈ, ਮਜ਼ਬੂਤ ਰਾਸ਼ਟਰੀ ਸੰਗਠਨ। ਤੇ ਮੈਂ ਕਹਿੰਦਾ ਇਹੋ ਜਿਹੇ ਐਨ ਜੀ ਓਜ਼ ਅੱਗੇ ਆਉਣ ਤਾਂ ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ ਉਹਨੂੰ ਪ੍ਰੇਰਨਾ ਮਿਲੇ ਕਿ ਅਸੀਂ ਜਿੰਮ ਲਾਉਣਾ ਹੈ ਤੇ ਨਾਲ ਨਾਲ ਇੱਕ ਸਾਡੇ ਇੱਕ ਮਾਨਵਤਾ ਦੀ ਸੇਵਾ ਦਾ ਵੀ ਸਾਡਾ ਕੋਈ ਫਰਜ਼ ਹੈ।
ਮੈਂ ਜੀ ਐਸ ਅ ਪੋਸਟਿੰਗ ਸੀ ਪੁਲਿਸ ਸਟੇਸ਼ਨ ਕਿਲ੍ਹਾ ਲਾਲ ਸਿੰਘ, ਡਿਊਟੀ ਤੇ ਤੈਨਾਤ ਸੀ। ਇਕੱਤੀ ਤਰੀਕ ਜਨਵਰੀ ਦੀ ਗੱਲ ਹੈ, ਸਾਢੇ ਕੁ ਸੱਤ ਵਜੇ ਦੀ ਰਾਤ ਦੀ ਗੱਲ ਹੈ। ਇੱਕ ਲੜਕੀ ਨੇ ਸਾਡੇ ਥਾਣੇ ਦੇ ਨਾਲ ਹੀ ਨਹਿਰ ਲੰਘਦੀ ਹੈ, ਉਹ ਪੁਲ ਦੇ ਉੱਤੋਂ ਛਾਲ ਮਾਰ ਦਿੱਤੀ, ਜਿਸ ਨੇ ਮਤਲਬ ਛਾਲ ਮਾਰਨ ਤੋਂ ਬਾਅਦ ਬਚਾਓ ਬਚਾਓ ਦੀ ਆਵਾਜ਼ ਸੁਣੀ ਤਾਂ ਮੈਂ ਡਿਊਟੀ ਤੋਂ ਭੱਜ ਕੇ ਪੁਲ ਲਾਗੇ ਜਦੋਂ ਜਾ ਕੇ ਦੇਖਿਆ ਤਾਂ ਕਰੀਬ ਪੁਲ ਦੇ ਉੱਪਰ ਪਬਲਿਕ ਦੇ ਸੌ ਤੋਂ ਕਰੀਬ ਪਬਲਿਕ ਖਲੋਤੀ ਹੋਈ ਸੀ। ਜਦੋਂ ਮੈਨੂੰ ਪਤਾ ਰੌਲਾ ਪਿਆ ਕਿ ਕੁੜੀ ਨੇ ਛਾਲ ਮਾਰ ਦਿੱਤੀ ਹੈ, ਮੈਂ ਮੌਕੇ 'ਤੇ ਵ- ਵਰਦੀ ਵਿੱਚ ਸੀ। ਮੈਂ ਬਿਨਾਂ ਕਿਸੇ ਡਰ ਤੋਂ ਉਸ ਨਹਿਰ ਦੇ ਵਿੱਚ ਛਾਲ ਮਾਰ ਕੇ ਉਸ ਲੜਕੀ ਨੂੰ ਬਚਾਇਆ ਜੀ।